Welcome back to our YouTube channel Study Hub. ਅੱਜ ਆਪਾਂ second important long question discuss ਕਰਾਂਗੇ, ਜਿਹੜਾ ਹੈ ਅਧਿਕਾਰ ਕੀ ਹੈ, ਇਸ ਦੀ ਪਰਿਭਾਸ਼ਾ ਕੀ ਹੈ ਤੇ ਇਸ ਦੇ ਵਿਸ਼ੇਸ਼ ਤੱਤ ਕਿਹੜੇ ਹਨ। ਸੋ ਆਜੋ ਆਪਾਂ ਆਪਣੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਅਧਿਕਾਰ ਦੀ ਪਰਿਭਾਸ਼ਾ। ਮਨੁੱਖ ਸਮਾਜੀ ਜੀਵ ਹੈ ਅਤੇ ਸਮਾਜ ਤੋਂ ਬਿਨਾਂ ਉਸ ਦਾ ਜੀਵਿਤ ਰਹਿਣਾ ਅਤੇ ਵਿਕਾਸ ਕਰਨਾ ਕਾਫੀ ਕਠਿਨ ਹੈ। ਸਮਾਜ ਵਿੱਚ ਵਸਦਾ ਵਿਅਕਤੀ ਤਾਂ ਹੀ ਵਿਕਾਸ ਕਰ ਸਕਦਾ ਹੈ ਜੇਕਰ ਸਮਾਜ ਜਾਂ ਰਾਜ ਵੱਲੋਂ ਵਿਕਾਸ ਕਰਨ ਲਈ ਉਸ ਨੂੰ ਲੋੜੀਂਦੀਆਂ ਸਹੂਲਤਾਂ ਪ੍ਰਾਪਤ ਹੋਣ, ਤੇ ਇਹਨਾਂ ਸਹੂਲਤਾਂ ਨੂੰ ਹੀ ਅਧਿਕਾਰ ਦਾ ਨਾਂ ਦਿੱਤਾ ਜਾਂਦਾ ਹੈ। ਵੱਖ-ਵੱਖ ਵਿਦਵਾਨਾਂ ਨੇ ਅਧਿਕਾਰ ਨੂੰ ਆਪਣੇ ਸ਼ਬਦਾਂ ਵਿੱਚ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਾਈਲਡ ਦੇ ਅਨੁਸਾਰ ਕੁਝ ਕੰਮਾਂ ਨੂੰ ਕਰਨ ਲਈ ਆਜ਼ਾਦੀ ਦੀ ਉਚਿਤ ਮੰਗ ਅਧਿਕਾਰ ਹੈ। ਦੂਜੀ ਡੈਫੀਨੇਸ਼ਨ ਹੈ ਆਸਟਿਨ ਦੇ ਅਨੁਸਾਰ ਅਧਿਕਾਰ ਵਿਅਕਤੀ ਦੀ ਉਹ ਸ਼ਕਤੀ ਹੈ ਜਿਸ ਦੁਆਰਾ ਉਹ ਦੂਜੇ ਵਿਅਕਤੀ ਕੋਲੋਂ ਕੋਈ ਕੰਮ ਕਰਵਾ ਸਕਦਾ ਹੈ ਜਾਂ ਉਸ ਨੂੰ ਕੋਈ ਕੰਮ ਕਰਨ ਤੋਂ ਰੋਕ ਸਕਦਾ ਹੈ। ਤੀਜੀ ਡੈਫੀਨੇਸ਼ਨ ਕਰਾਂਗੇ ਹੋਲੈਂਡ ਦੀ। ਹੋਲੈਂਡ ਦੇ ਅਨੁਸਾਰ ਇੱਕ ਵਿਅਕਤੀ ਰਾਹੀਂ ਦੂਜੇ ਵਿਅਕਤੀ ਨੂੰ ਵਿਅਕਤੀ ਦੇ ਕੰਮ ਨੂੰ ਸਮਾਜ ਦੇ ਮੱਤ ਅਤੇ ਸ਼ਕਤੀ ਦੁਆਰਾ ਪ੍ਰਭਾਵਿਤ ਕਰਨ ਦੀ ਸ਼ਕਤੀ ਦਾ ਨਾਂ ਹੀ ਅਧਿਕਾਰ ਹੈ। ਇਹ ਆਪਾਂ ਤਿੰਨ ਡੈਫੀਨੇਸ਼ਨਸ ਕੀਤੀਆਂ ਨੇ। ਇਹਨਾਂ ਦੇ ਵਿੱਚ ਆਪਾਂ ਐਗਜ਼ਾਮ ਦੇ ਵਿੱਚ ਕੋਈ ਦੋ ਡੈਫੀਨੇਸ਼ਨਸ ਤਾਂ ਕੰਪਲਸਰੀ ਕਰਨੀਆਂ ਨੇ। ਜੇ ਤੁਸੀਂ ਤਿੰਨ ਯਾਦ ਕਰ ਸਕਦੇ ਹੋ ਤਾਂ it's also better. ਆਪਾਂ ਇਸ ਤੋਂ ਬਾਅਦ ਇਹਦੇ ਡਿਸਕਸ ਕਰਾਂਗੇ ਇਹਦੇ ਮੇਨ ਫੀਚਰਸ, ਯਾਨੀ ਕਿ ਵਿਸ਼ੇਸ਼ਤਾਵਾਂ ਕੀ ਨੇ ਅਧਿਕਾਰਾਂ ਦੀਆਂ। ਅਧਿਕਾਰ ਦੀਆਂ ਉੱਪਰ ਦਿੱਤੀਆਂ ਪਰਿਭਾਸ਼ਾ ਪਰਿਭਾਸ਼ਾਵਾਂ ਤੋਂ ਅਧਿਕਾਰ ਦੇ ਕੁਝ ਵਿਸ਼ੇਸ਼ ਤੱਤ ਪ੍ਰਗਟ ਹੁੰਦੇ ਹਨ, ਜਿਨ੍ਹਾਂ ਨੂੰ ਹੁਣ ਅੱਗੇ ਆਪਾਂ ਕੀ ਹੈ ਵੇਰਵਾ ਉਹਨਾਂ ਦਾ ਡਿਸਕਸ ਕਰਾਂਗੇ। ਅਧਿਕਾਰ ਵਿਅਕਤੀ ਜਾਂ ਵਿਅਕਤੀਆਂ ਦੇ ਸਮੂਹ ਦਾ ਦਾਅਵਾ ਹੈ, ਯਾਨੀ ਕਿ ਜਿਹੜੇ ਅਧਿਕਾਰ ਹੁੰਦੇ ਨੇ ਉਹ ਵਿਅਕਤੀ ਦੇ ਸਮੂਹ ਦਾ ਦਾਅਵਾ ਹੁੰਦਾ, ਯਾਨੀ ਕਿ ਕੋਈ ਵਿਅਕਤੀ ਹੈ ਉਹਨੂੰ ਇੱਕ ਤਰ੍ਹਾਂ ਦੇ ਵਿਸ਼ੇਸ਼ ਅਧਿਕਾਰ ਪ੍ਰਾਪਤ ਹੁੰਦੇ ਹਨ। ਅਧਿਕਾਰ ਸਮਾਜ ਸਮਾਜ ਕੋਲੋਂ ਕੁਝ ਸਹੂਲਤਾਂ ਪ੍ਰਾਪਤ ਕਰਨ ਲਈ ਵਿਅਕਤੀ ਦਾ ਇੱਕ ਦਾਅਵਾ ਹੈ। ਮਨੁੱਖ ਦੀਆਂ ਅਨੇਕ ਸੁਭਾਵਿਕ ਰੁਚੀਆਂ ਹਨ। ਉਹਨਾਂ ਦੀ ਸੰਤੁਸ਼ਟਤਾ ਲਈ ਮਨੁੱਖ ਨੂੰ ਸਮਾਜਿਕ ਅਵਸਥਾ ਅਵਸਥਾਵਾਂ ਦੀ ਲੋੜ ਹੈ ਅਤੇ ਵਿਅਕਤੀ ਜਾਂ ਵਿਅਕਤੀਆਂ ਦਾ ਸਮੂਹ ਇਹਨਾਂ ਅਵਸਥਾਵਾਂ ਦੀ ਮੰਗ ਕਰਦਾ ਹੈ ਅਤੇ ਸਮਾਜ ਜਾਂ ਰਾਜ ਉਸ ਦਾਅਵੇ ਨੂੰ ਉਚਿਤ ਮੰਨਦਾ ਹੋਇਆ ਪ੍ਰਵਾਨ ਕਰ ਲੈਂਦਾ ਹੈ। ਦੂਜਾ ਪੁਆਇੰਟ ਹੈ, ਅਧਿਕਾਰ ਉਚਿਤ ਅਤੇ ਨੈਤਿਕ ਹੋਣੇ ਚਾਹੀਦੇ ਹਨ। ਕੋਈ ਨਾਗਰਿਕ ਜੂਆ ਖੇਡਣ ਜਾਂ ਆਤਮ ਹੱਤਿਆ ਕਰਨ ਦੀ ਖੁੱਲ੍ਹ ਨਹੀਂ ਮੰਗ ਸਕਦਾ, ਕਿਉਂਕਿ ਇਹ ਮੰਗਾਂ ਵਿਅਕਤੀ ਦੇ ਆਪਣੇ ਭਲੇ ਲਈ ਉਚਿਤ ਨਹੀਂ ਹਨ। ਕੇਵਲ ਉਹੀ ਮੰਗਾਂ ਅਧਿਕਾਰ ਦੇ ਰੂਪ ਵਿੱਚ ਪ੍ਰਵਾਨ ਕੀਤੀਆਂ ਜਾ ਸਕਦੀਆਂ ਹਨ ਜੋ ਵਿਅਕਤੀ ਦੇ ਮਾਨਸਿਕ ਅਤੇ ਸਰੀਰਕ ਵਿਕਾਸ ਲਈ ਜ਼ਰੂਰੀ ਹਨ, ਜੋ ਨੈਤਿਕ ਪੱਖ ਤੋਂ ਪ੍ਰਵਾਨਯੋਗ ਹੋਣ।
ਵਿਅਕਤੀ ਦੀਆਂ ਅਨੈਤਿਕ ਜਾਂ ਅਣਉਚਿਤ ਮੰਗਾਂ ਨੂੰ ਰਾਜ ਦੁਆਰਾ ਅਧਿਕਾਰ ਦੇ ਰੂਪ ਵਿੱਚ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਤੀਜਾ ਪੁਆਇੰਟ ਹੈ, ਅਧਿਕਾਰ ਕੇਵਲ ਸਮਾਜ ਵਿੱਚ ਹੀ ਸੰਭਵ ਹਨ। ਸਮਾਜ ਤੋਂ ਬਾਹਰ ਅਧਿਕਾਰ ਦੀ ਹੋਂਦ ਸੰਭਵ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਹੈ ਜਿਹੜਾ ਉਹ ਸਮਾਜਿਕ ਜੀਵ ਹੈ ਅਤੇ ਸਮਾਜ ਤੋਂ ਬਿਨਾਂ ਉਸਦਾ ਉਸਦੀ ਐਗਜ਼ਿਸਟੈਂਸ ਦਾ ਕੋਈ ਮਤਲਬ ਹੀ ਨਹੀਂ। ਅਧਿਕਾਰ ਉਹਨਾਂ ਸਹੂਲਤਾਂ ਦਾ ਨਾਂ ਹੈ ਜੋ ਵਿਅਕਤੀ ਨੂੰ ਕੇਵਲ ਸਮਾਜ ਵਿੱਚੋਂ ਹੀ ਪ੍ਰਾਪਤ ਹੋ ਸਕਦੀਆਂ ਹਨ। ਸਮਾਜ ਤੋਂ ਬਾਹਰ ਅਧਿਕਾਰ ਦਾ ਕੋਈ ਮਹੱਤਵ ਨਹੀਂ ਹੋ ਸਕਦਾ। ਅਧਿਕਾਰ ਸਮਾਜ ਵਿੱਚ ਵੱਸਦੇ ਵਿਅਕਤੀਆਂ ਲਈ ਹਨ, ਨਾ ਕਿ ਜੋ ਸਮਾਜ ਤੋਂ ਬਾਹਰ ਰਹਿੰਦੇ ਸੰਨਿਆਸੀ ਸੰਨਿਆਸੀ ਹਨ। ਚੌਥਾ ਪੁਆਇੰਟ ਹੈ, ਅਧਿਕਾਰ ਸਮਾਜ ਵੱਲੋਂ ਪ੍ਰਵਾਨ ਹੋਣੇ ਚਾਹੀਦੇ ਹਨ। ਵਿਅਕਤੀ ਦੀਆਂ ਸਾਰੀਆਂ ਮੰਗਾਂ ਅਧਿਕਾਰ ਦਾ ਰੂਪ ਧਾਰਨ ਨਹੀਂ ਕਰ ਸਕਦੀਆਂ। ਵਿਅਕਤੀ ਦੀਆਂ ਮੰਗਾਂ ਉਚਿਤ ਹੋਣੀਆਂ ਚਾਹੀ ਚਾਹੀਦੀਆਂ ਹਨ। ਵਿਅਕਤੀ ਦੀ ਕੋਈ ਮੰਗ ਉਦੋਂ ਤੱਕ ਅਧਿਕਾਰ ਨਹੀਂ ਬਣ ਸਕਦੀ ਜਦੋਂ ਤੱਕ ਉਸ ਨੂੰ ਸਮਾਜ ਦੀ ਪ੍ਰਵਾਨਗੀ ਨਾ ਮਿਲੇ। ਯਾਨੀ ਕਿ ਸਮਾਜ ਵਿੱਚ ਕਿਸੇ ਅਧਿਕਾਰ ਨੂੰ ਉਦੋਂ ਹੀ ਪ੍ਰਵਾਨਗੀ, ਮਤਲਬ ਕਿ ਉਹ ਅਧਿਕਾਰ ਉਦੋਂ ਹੀ ਕਿਸੇ ਮਨੁੱਖ ਦਾ ਅਧਿਕਾਰ ਬਣੇਗਾ ਜਦੋਂ ਉਸਨੂੰ ਸਮਾਜ ਜਿਹੜਾ ਪ੍ਰਵਾਨ ਕਰਦਾ ਹੈ। ਸਮਾਜ ਵਿਅਕਤੀਆਂ ਦੀਆਂ ਕੇਵਲ ਉਹਨਾਂ ਹੀ ਮੰਗਾਂ ਨੂੰ ਸਵੀਕਾਰ ਕਰਦਾ ਹੈ ਜੋ ਸਾਰੇ ਮਨੁੱਖਾਂ ਦੇ ਵਿਕਾਸ ਲਈ ਜ਼ਰੂਰੀ ਹੁੰਦੀਆਂ ਹਨ। ਕੁਝ ਵਿਅਕਤੀਆਂ ਦੀਆਂ ਸੁਆਰਥੀ ਮੰਗਾਂ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ, ਇਸ ਲਈ ਉਹਨਾਂ ਨੂੰ ਅਧਿਕਾਰ ਨਹੀਂ ਕਿਹਾ ਜਾ ਸਕਦਾ। ਪੰਜਵਾਂ ਪੁਆਇੰਟ ਹੈ, ਅਧਿਕਾਰ ਸਭ ਲਈ ਸਾਂਝੇ ਹੁੰਦੇ ਹਨ। ਉਹਨਾਂ ਸਹੂਲਤਾਂ ਦਾ ਨਾਂ ਅਧਿਕਾਰ ਹੈ ਜੋ ਸਮਾਜ ਦੇ ਹਰ ਵਿਅਕਤੀ ਦੇ ਵਿਕਾਸ ਦੇ ਵਿਕਾਸ ਲਈ ਦਿੱਤੀਆਂ ਜਾਂਦੀਆਂ ਹਨ। ਅਧਿਕਾਰਾਂ ਦੇ ਖੇਤਰ ਵਿੱਚ ਊਚ ਨੀਚ, ਅਮੀਰ ਗਰੀਬ, ਗੋਰੇ ਕਾਲੇ ਅਤੇ ਪੁਰਖ ਇਸਤਰੀ ਵਿੱਚ ਕੋਈ ਭੇਦਭਾਵ ਨਹੀਂ ਹੁੰਦਾ। ਜੋ ਸਹੂਲਤਾਂ ਕੁਝ ਵਿਅਕਤੀਆਂ ਤੱਕ ਸੀਮਤ ਹੋਣ, ਉਹਨਾਂ ਨੂੰ ਅਧਿਕਾਰ ਕਹਿਣਾ ਉਚਿਤ ਨਹੀਂ। ਛੇਵਾਂ ਪੁਆਇੰਟ ਹੈ, ਅਧਿਕਾਰ ਸੀਮਤ ਹੁੰਦੇ ਹਨ। ਨਾਗਰਿਕਾਂ ਦਾ ਹਰ ਅਧਿਕਾਰ ਸੀਮਤ ਹੁੰਦਾ ਹੈ। ਜੇਕਰ ਅਸੀਮਤ ਹੋਣਗੇ ਤਾਂ ਸਮਾਜ ਦਾ ਅਮਨ ਅਤੇ ਸ਼ਾਂਤੀ ਖਤਮ ਹੋ ਜਾਵੇਗਾ। ਜਿਸ ਵਿਅਕਤੀ ਨੂੰ ਭਾਸ਼ਣ ਦੇਣ ਅਤੇ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਹੈ, ਉਹ ਇਸ ਆਜ਼ਾਦੀ ਦੀ ਵਰਤੋਂ ਹਿੰਸਕ ਕਾਰਵਾਈਆਂ ਕਰਵਾਉਣ ਲਈ ਨਹੀਂ ਕਰ ਸਕਦਾ। ਉਸ ਦਾ ਅਧਿਕਾਰ ਸੀਮਤ ਹੈ ਕਿ ਉਹ ਇਸ ਦਾ ਪ੍ਰਯੋਗ ਸਮਾਜ ਦੇ ਪ੍ਰਵਾਨ ਕੀਤੇ ਦਾਇਰੇ ਦੇ ਅੰਦਰ ਹੀ ਕਰ ਸਕਦਾ ਹੈ। ਅਧਿਕਾਰ ਅਤੇ ਕਰ ਕਰਤੱਵ ਸੰਬੰਧਿਤ ਹਨ। ਅਧਿਕਾਰ ਅਤੇ ਕਰਤੱਵ ਇੱਕ ਸਿੱਕੇ ਦੇ ਦੋ ਪਾਸੇ ਹਨ। ਹਰ ਅਧਿਕਾਰ ਨਾਲ ਕਰਤੱਵ ਸੰਬੰਧਿਤ ਹਨ। ਮੇਰਾ ਜੋ ਅਧਿਕਾਰ ਹੈ ਉਹ ਦੂਜਿਆਂ ਦਾ ਕਰਤੱਵ ਹੈ, ਜੋ ਦੂਜਿਆਂ ਦਾ ਅਧਿਕਾਰ ਹੈ ਉਹ ਮੇਰਾ ਕਰਤੱਵ ਹੈ। ਯਾਨੀ ਕਿ ਕਰਤੱਵਾਂ ਤੋਂ ਬਿਨਾਂ ਕਿਸੇ ਵੀ ਅਧਿਕਾਰ ਦਾ ਕੋਈ ਮਹੱਤਵ ਨਹੀਂ। ਅੱਠਵਾਂ ਪੁਆਇੰਟ ਹੈ, ਅਧਿਕਾਰਾਂ ਦੀ ਕਲਿਆਣਕਾਰੀ ਸਰੂਪ।
ਅਧਿਕਾਰਾਂ ਦਾ ਸਰੂਪ ਜ਼ਰੂਰੀ ਹੀ ਕਲਿਆਣਕਾਰੀ ਹੋਣਾ ਚਾਹੀਦਾ ਹੈ। ਭਾਵ ਇਹ ਹੈ ਕਿ ਅਧਿਕਾਰ ਵਿਅਕਤੀ ਦੇ ਕੇਵਲ ਵਿਅਕਤੀਗਤ ਵਿਕਾਸ ਲਈ ਹੀ ਨਹੀਂ, ਸਗੋਂ ਉਹਨਾਂ ਦੇ ਸਰੂਪ ਅਜਿਹਾ ਹੋਣਾ ਚਾਹੀਦਾ ਹੈ ਜਿਸ ਨਾਲ ਸਮੁੱਚੇ ਸਮੇਂ ਸਮਾਜ ਦਾ ਕਲਿਆਣ ਹੋ ਸਕੇ। ਜੋ ਸਹੂਲਤਾਂ ਜਾਂ ਸਥਿਤੀਆਂ ਕੁਝ ਵਿਅਕਤੀਆਂ ਦੇ ਵਿਕਾਸ ਲਈ ਬੜੀਆਂ ਲਾਭਕਾਰੀ ਹਨ, ਪਰੰਤੂ ਸਮੁੱਚੇ ਸਮਾਜ ਦੇ ਕਲਿਆਣ ਲਈ ਕੋਈ ਯੋਗਦਾਨ ਨਹੀਂ ਦਿੰਦੀਆਂ, ਸਮਾਜ ਵੱਲੋਂ ਅਧਿਕਾਰਾਂ ਦੇ ਰੂਪ ਵਿੱਚ ਪ੍ਰਵਾਨ ਨਹੀਂ ਕੀਤੀਆਂ ਜਾ ਸਕਦੀਆਂ। ਯਾਨੀ ਕਿ ਜਿਹੜੇ ਅਧਿਕਾਰ ਨੇ, ਉਹ ਦੂਜਿਆਂ ਦਾ ਵੀ ਕਲਿਆਣਕਾਰੀ ਕਲਿਆਣਕਾਰੀ ਸਿੱਧ ਹੋਣੇ ਚਾਹੀਦੇ ਹਨ। ਨੌਵਾਂ ਪੁਆਇੰਟ ਹੈ, ਅਧਿਕਾਰ ਰਾਜ ਦੁਆਰਾ ਸੁਰੱਖਿਅਤ ਹੋਣੇ ਚਾਹੀਦੇ ਹਨ। ਰਾਜ ਦੁਆਰਾ ਅਧਿਕਾਰ ਦੀ ਸੁਰੱਖਿਆ ਦਾ ਪ੍ਰਬੰਧ ਅਧਿਕਾਰ ਦਾ ਇੱਕ ਜ਼ਰੂਰੀ ਲੱਛਣ ਹੈ। ਜਿਸ ਅਧਿਕਾਰ ਨੂੰ ਰਾਜ ਦੁਆਰਾ ਸੁਰੱਖਿਅਤ ਨਹੀਂ ਕੀਤਾ ਜਾ ਸਕਦਾ, ਸਮਾਜਿਕ ਜੀਵਨ ਵਿੱਚ ਉਸਦਾ ਕੋਈ ਮਹੱਤਵ ਨਹੀਂ। ਅਧਿ ਦਸਵਾਂ ਪੁਆਇੰਟ ਹੈ, ਅਧਿਕਾਰਾਂ ਦਾ ਬਦਲਦਾ ਸਰੂਪ। ਅਧਿਕਾਰਾਂ ਦਾ ਸਰੂਪ ਹਮੇਸ਼ਾ ਲਈ ਸਥਾਈ ਨਹੀਂ ਹੁੰਦਾ। ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਹਾਲਾਤਾਂ ਦੇ ਨਿਰੰਤਰ ਪਰਿਵਰਤਨ ਆਉਂਦੇ ਰਹਿੰਦੇ ਹਨ। ਇਹਨਾਂ ਪਰਿਵਰਤਨਾਂ ਦੇ ਫਲਸਰੂਪ ਅਧਿਕਾਰਾਂ ਦੇ ਸਰੂਪ ਵਿੱਚ ਵੀ ਮਹੱਤਵਪੂਰਨ ਤਬਦੀਲੀਆਂ ਆਉਂਦੀਆਂ ਹਨ। ਨਵੇਂ ਹਾਲਾਤਾਂ ਅਨੁਸਾਰ ਨਵੇਂ ਲੋਕਾਂ ਨੂੰ ਨਵੇਂ ਅਧਿਕਾਰਾਂ ਦੀ ਲੋੜ ਮਹਿਸੂਸ ਹੁੰਦੀ ਹੈ ਅਤੇ ਰਾਜ ਦੁਆਰਾ ਨਵੇਂ ਅਧਿਕਾਰ ਪ੍ਰਦਾਨ ਕੀਤੇ ਜਾਂਦੇ ਹਨ। ਸੋ ਇਸ ਸਾਰੇ ਦਾ ਸਿੱਟਾ ਇਹ ਨਿਕਲਦਾ ਹੈ ਕਿ ਅਧਿਕਾਰਾਂ ਦੇ ਤੱਤ ਸੰਬੰਧੀ ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਅਧਿਕਾਰ ਵਿਅਕਤੀ ਦੀਆਂ ਉਹਨਾਂ ਜਾਇਜ਼ ਮੰਗਾਂ ਦਾ ਨਾਂ ਹੈ ਜਿਨ੍ਹਾਂ ਨੂੰ ਸਮਾਜ ਪ੍ਰਵਾਨ ਕਰਦਾ ਹੈ ਅਤੇ ਜੋ ਦ ਰਾਜ ਦੁਆਰਾ ਲਾਗੂ ਕੀਤੇ ਜਾਂਦੇ ਹਨ। ਅਧਿਕਾਰ ਸਭ ਲਈ ਸਾਂਝੇ ਹੁੰਦੇ ਹਨ ਅਤੇ ਇਹਨਾਂ ਨੂੰ ਸੀਮਤ ਰੂਪ ਵਿੱਚ ਹੀ ਮਾਣਿਆ ਜਾ ਸਕਦਾ ਹੈ। ਅਧਿਕਾਰਾਂ ਦੇ ਨਾਲ ਕਰਤੱਵਾਂ ਦਾ ਹੋਣਾ ਵੀ ਜ਼ਰੂਰੀ ਹੈ। ਅਧਿਕਾਰ ਕੇਵਲ ਸਮਾਜ ਵਿੱਚ ਹੀ ਸੰਭਵ ਹੋ ਸਕਦੇ ਹਨ। ਸਮਾਜ ਤੋਂ ਬਾਹਰ ਅਧਿਕਾਰਾਂ ਦੀ ਹੋਂਦ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇਹ ਸੀ ਅੱਜ ਦਾ ਆਪਣਾ ਲੈਕਚਰ। ਇਸੇ ਤਰ੍ਹਾਂ ਦੀਆਂ ਆਉਣ ਵਾਲੀਆਂ ਹੋਰ ਵੀਡੀਓਜ਼ ਦੇ ਨਾਲ ਜੁੜਨ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸ਼ੇਅਰ ਕਰੋ ਐਂਡ ਕਮੈਂਟ ਕਰੋ। Thanks for watching.